ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ,
ਹਾਂਜੀ ਹਾਂਜੀ, ਆ ਜਾਓ, ਝੋਟੀ ਵੇਖਣੀ ਤਾਂ ਆਈ ਜੀ ਝੋਟੀ ਮੇਰੇ ਕੋਲ।
ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਹੀ ਤੁਹਾਨੂੰ ਦਿਖਾਉਣੀਆਂ ਹੈ, ਜਿਨ੍ਹਾਂ ਦੇ ਵਿੱਚੋਂ ਦੋ ਬੱਚੇ ਵਾਲੀਆਂ, ਇੱਕ ਬੱਚੇ ਤੋਂ ਬਿਨਾਂ ਤੇ ਇੱਕ ਗੱਭਣ ਆ।
ਆ ਆ ਜਾਓ, ਤਾਂ ਨਾ ਟੱਕਰੇ ਕਰ ਦਿਓ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵੇਖ ਲਓ, ਠੀਕ ਠਾਕ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲਦਾ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਅੱਜ ਦੋ ਬੱਚੇ ਵਾਲੀਆਂ ਤੇ ਦੋ ਬੱਚੇ ਤੋਂ ਬਿਨਾਂ।
ਦੋ ਮਿੰਟ ਕੱਟ ਦੋ, ਮੈਂ ਕਰਦਾ ਬਾਅਦ ਚ।
ਕਿੰਨਾ ਚਿਰ ਹੋ ਗਿਆ ਜੀ ਇਹਨਾਂ ਸੂਈ ਨੂੰ?
ਵੀਰ ਜੀ, ਇੱਕ ਆਪਣੀ ਬੇਨਤੀ ਹੱਥ ਜੋੜ ਕੇ, ਮੇਰਾ ਵੀ ਜਿਹੜਾ ਵੀ ਡੰਗਰ ਲੈਂਦਾ ਨਾ, ਸਾਈ ਆ ਔਰ ਤਿੰਨਾਂ ਮੱਝਾਂ ਦੀ ਇਕੱਠਿਆਂ ਦੀ ਕਹਿੰਦੇ ਸਾਈ ਪਾਈ, ਇੱਕ ਤੇ ਦੋ ਤੇ ਤਿੰਨ।
ਹਾਂਜੀ। ਅੱਛਾ।
ਪਰਸੋਂ ਮੈਂ ਵੀਡੀਓ ਤੁਹਾਡੇ ਸਾਹਮਣੇ ਪਾਈ ਨਾ ਇਹਨਾਂ ਦੀ।
ਹਾਂਜੀ।
ਇਹ ਮੋਗੇ ਤੋਂ ਨਿਹਾਲ ਸਿੰਘ ਵਾਲੇ ਬੰਦੇ ਨੇ ਸਾਈ ਪਾਈ ਆ, ਇਹਨੇ ਚਾਰ ਹਜ਼ਾਰ ਰੁਪਈਆ।
ਠੀਕ ਹੈ।
ਮੁੜ ਕੇ ਬੰਦਾ ਜਾਂ ਵੀਰ ਕਵੇ ਮੇਰੇ ਕੋਲ ਪੈਸੇ ਨਹੀਂ, ਮੁੜ ਕੇ ਕਹਿੰਦਾ ਭਾਜੀ ਮੇਰੇ ਕੋਲ ਪੈਸੇ ਨਹੀਂ ਬਣਦੇ, ਪੰਜ ਦਿਨ ਰੁਕੋ, ਚਾਰ ਦਿਨ ਰੁਕੋ, ਚਾਰ ਹਜ਼ਾਰ ਸਾਈ ਪਾ ਗਏ। ਹੁਣ ਅਸੀਂ ਚਾਰ ਹਜ਼ਾਰ ਪਾਈ, ਉਹਨਾਂ ਦੇ ਡੰਗਰ ਬੱਝੇ ਆ।
ਅੱਛਾ।
ਅਸੀਂ ਵੀਡੀਓ ਦੇ ਵਿੱਚ ਵੀ ਕਹਿੰਦੇ ਵੇਲੋ ਕੈਮਰਾ ਮਾਰ ਦੋ, ਤਿੰਨ ਡੰਗਰ ਉਹ ਬੱਝੇ, ਹੋਰ ਨਹੀਂ ਕੋਈ ਬੱਝਾ।
ਹਾਂਜੀ ਹਾਂਜੀ।
ਆਹ ਝੋਟੀ ਹੁਣ ਆਈ ਆਪਣੇ ਕੋਲ।
ਠੀਕ ਆ।
ਮੁੜ ਕੇ ਮੇਰਾ ਵੀਰ ਇਹ ਨਾ ਕਵੇ ਕੱਲ ਨੂੰ ਵੀ ਸਾਈ ਸਾਡੇ ਡੰਗਰ ਵਿਕਣ ਡੇ ਸੀ, ਮਤਲਬ ਕਿ ਆਪਣੇ ਕੋਲ ਪਤਾ ਆਪਣੇ ਕੋਲ ਪੈਸੇ ਨਹੀਂ ਹੈਗੇ ਤਾਂ ਆਪਾਂ ਇੱਕ ਦਾ ਸੌਦਾ ਕਰ ਲਈਏ, ਦੋ ਦਾ ਕਰ ਲਈਏ।
ਹਾਂਜੀ। ਹਾਂਜੀ ਹਾਂਜੀ।
ਮੁੜ ਕੇ ਫਿਰ ਫੋਨ ਬੰਦ ਕਰ ਦੇਣਾ, ਸਾਨੂੰ ਤਾਂ ਕੋਈ ਫਾਇਦਾ ਨਹੀਂ, ਫੋਨ ਬੰਦ ਕਰਦਾ ਕਰਤਾ, ਸਾਡੇ ਕੋਲ ਚਾਰ ਪਾਇਆ ਸਾਈ ਆਪਾਂ ਨੂੰ ਤੇ ਉਹਨੇ।
ਹਾਂਜੀ ਹਾਂ। ਠੀਕ ਆ।
ਪਰ ਮੇਰਾ ਵੀਰ ਉਹ ਹੱਥ ਜੋੜ ਕੇ ਬੇਨਤੀ ਆ, ਮੇਰਾ ਵੀਰ ਜਿਸ ਕੋਲ ਪੈਸੇ ਹੁੰਦੇ ਆ ਉਹੀ ਸੌਦਾ ਕਰਿਆ ਡੰਗਰ ਦਾ, ਜਿਸ ਕੋਲ ਨਹੀਂ ਹੁੰਦੇ ਉਹ ਨਾ ਹੀ ਕਰੇ। ਜੇ ਆਪਾਂ ਇੱਕ ਦੀ ਲੈਣ ਜੋਗੇ ਤਾਂ ਆਪਾਂ ਤਿੰਨਾਂ ਦਾ ਕੋਈ ਸੌਦਾ ਕਰ ਲਿਆ
ਆਹੋ। ਬਾਕੀ ਪਤਾ ਕਿ ਫਿਰ ਇਹ ਹੁੰਦਾ ਵਾ, ਅਗਲੇ ਦੇ ਵੀ ਫਿਰ ਰਕਮ ਖਰਾਬ ਹੁੰਦੀ ਆ ਤੇ ਤੁਹਾਡੀ ਵੀ ਹੁੰਦੀ ਆ।
ਅਗਲੇ ਦੇ ਰਕਮ। ਹੁਣ ਭਾਈ ਕੱਲ੍ਹ ਦੀਆਂ ਮੰਨ ਲਓ ਅਸੀਂ ਪਹਿਲੋਂ ਸਾਨੂੰ ਆਂਦਾ ਸ਼ਾਮਾਂ ਨੂੰ ਭਾਈ ਆ ਜਾਣਾ, ਮੁੜ ਕੇ ਆਂਦਾ ਮੈਂ ਸਵੇਰੇ ਤੜਕੇ ਅੱਜ ਆ ਜਾਣਾ, ਤਾਂ ਮੈਂ ਤੈਨੂੰ ਰਾਤੀ ਟਾਈਮ ਨਹੀਂ ਉਹ ਦੇਣ ਡਿਆ।
ਹਾਂਜੀ। ਹਾਂਜੀ।
ਮੈਂ ਕਿਹਾ ਭਾਜੀ ਹਜੇ ਉਹਨਾਂ ਦਾ ਗੱਲਬਾਤ ਚੱਲਣ ਡਈ ਆ, ਸਾਡੇ ਹੁਣ ਬੱਝੇ ਆ ਸਾਨੂੰ ਤੇ ਚਲੋ ਹੁਣ ਅਸੀਂ ਦੁੱਧ ਚੋਣ ਡਏ ਆ।
ਹਾਂਜੀ ਹਾਂਜੀ।
ਪਰ ਮੇਰਾ ਭਰਾ ਬੇਨਤੀ ਇਹੋ ਹੀ ਆ, ਜਿੰਨਾ ਮੇਰਾ ਵੀਰ ਜੋ ਵੀ ਖੜਦਾ ਤਾਂ ਵੀ ਸ਼ਾਮ ਤੱਕ ਅੱਜ ਲੈ ਜੇ, ਜੇ ਨਹੀਂ ਫਿਰ ਆਪਾਂ ਵੀਡੀਓ ਪਾ ਦਿੰਦੇ ਆ।
ਹਾਂਜੀ ਹਾਂ। ਠੀਕ ਆ।
ਆਪਾਂ ਫਿਰ ਵੀ ਉਹ ਚਾਰ ਹਜ਼ਾਰ ਆਇਆ ਵਾ, ਆਪਾਂ ਫਿਰ ਵੀ ਨਹੀਂ ਮੁੱਕਰਦੇ, ਬੇਸ਼ੱਕ ਆਪਣੀਆਂ ਸ਼ਾਮਾਂ ਤੱਕ ਲੈ ਜੇ, ਨਹੀਂ ਤੇ ਫਿਰ ਕੱਲ੍ਹ ਤੇ ਆਪਣੀ ਵੀਡੀਓ ਪੈ ਜਾਣੀ, ਤੁਹਾਨੂੰ ਪਤਾ।
ਕਿਉਂਕਿ ਵੀਡੀਓ ਬਣਨ ਦੀ ਅੱਜ ਆਪਣੀ ਸਤਾਰਾਂ ਤਰੀਕ ਨੂੰ ਤੇ ਪੈਣੀ ਹੈ ਅਠਾਰਾਂ ਤਰੀਕ ਨੂੰ ਸਵੇਰੇ, ਤੇ ਅੱਜ ਸ਼ਾਮ ਤੱਕ ਦਾ ਫਿਰ ਤੁਸੀਂ ਡਿੱਕਣਾ ਵਾ ਤੇ ਫਿਰ ਕੋਈ ਫੋਨ ਲਾ ਕੇ ਪੁੱਛ।
ਹਾਂ, ਸਤਾਰਾਂ ਤਰੀਕ ਨੂੰ ਸਵੇਰੇ। ਪਰਸੋਂ ਦੀ ਭਾਜੀ ਆਪਣੀ ਵੀਡੀਓ ਬਣੀ ਆ, ਕੱਲ੍ਹ ਉਹਨੇ ਸਾਈ ਪਾਈ, ਕੱਲ੍ਹ ਵੀਡੀਓ ਬਣੀ ਪਈ ਆਪਣੀ, ਕੱਲ੍ਹ ਦੀ ਸਾਈ ਪਈ, ਕੱਲ੍ਹ ਵੀ ਨੂੰ ਆ ਜਾਣਾ, ਕੱਲ੍ਹ ਨਹੀਂ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੁੜ ਕਹਿੰਦਾ ਭਾਈ ਮੈਂ ਸਵੇਰੇ ਤੜਕੇ ਤਿੰਨ ਵਜੇ ਤੁਰਨਾ, ਤਿੰਨ ਵਜੇ ਤੁਰਿਆ, ਮੈਂ ਸਵੇਰ ਦਾ ਲਾਉਣ ਡਿਆ ਤਾਂ ਮੈਂ ਸੌ ਵਾਰ ਲਾਤਾ, ਫੋਨ ਬੰਦ ਆਈ ਜਾਂਦਾ।
ਠੀਕ ਆ। ਮਤਲਬ ਕਿ ਤਾਂਹੀਓ ਆਪਾਂ ਇਸੇ ਕਰਕੇ ਅਗਲੇ ਦਿਨ ਵੀਡੀਓ ਪਾਉਣੀ ਆ।
ਤੇ ਮੁੜ ਕੇ ਤੇ ਦੱਸਾਂ ਕਿ ਜੇ ਮੈਂ ਵੇਚ ਦਿੰਦਾ ਸਾਈ ਪਵਾ ਕੇ, ਤੁਸੀਂ ਮੈਨੂੰ ਕਹਿੰਦੇ ਸੋਨੂੰ ਭਾਜੀ ਯਾਰ ਉਹਨੇ ਸਾਈ ਪਾਈ ਆ, ਤੁਸੀਂ ਹੁਣ ਉਹਦੀ ਡੰਗਰ ਕਿਉਂ ਵੇਚੇ?
ਹਾਂਜੀ ਹਾਂਜੀ।
ਫਿਰ ਆਪਾਂ ਨੂੰ ਗਲਤ ਮੁੜ ਕੇ ਫਿਰ ਤੁਸੀਂ ਸਾਨੂੰ ਗਲਤ ਕਹਿਣਾ ਸੀ।
ਹਾਂਜੀ ਹਾਂਜੀ।
ਮੈਂ ਨਾ ਆਪਣੀ ਹਜੇ ਵੀ ਲੈ ਜੇ ਚਾਰ ਹਜ਼ਾਰ ਸਾਈ ਆਈ ਆ, ਤਿੰਨਾਂ ਡੰਗਰਾਂ ਸੌਦਾ ਕੀਤਾ ਨੇ ਮੇਰੇ ਨਾਲ, ਨਹੀਂ ਤੇ ਫਿਰ ਆਪਣੀਆਂ ਤੇ ਵਿਕੀ ਜਾਣੀਆਂ ਕੱਲੀ ਕੱਲੀ ਕਰਕੇ।
ਠੀਕ ਆ। ਮਤਲਬ ਅੱਜ ਜਿਹੜਾ ਸਤਾਰਾਂ ਤਰੀਕ ਤੱਕ ਤੁਸੀਂ ਡਿੱਕਣਾ ਪੂਰਾ।
ਮੈਂ ਨਾ ਅੱਜ ਸ਼ਾਮਾਂ ਤੱਕ ਆਪਾਂ ਵੇਟ ਕਰਾਂਗੇ ਉਹਦੀ, ਰਾਤ ਸਵੇਰੇ ਤੜਕੇ ਤੱਕ ਵੇਟ ਕਰਾਂਗੇ ਆਪਾਂ ਸੱਤ ਵਜੇ ਤੱਕ। ਜਦੋਂ ਆਪਣੀ ਸੱਤ ਵਜੇ ਤੋਂ ਬਾਅਦ ਵੀਡੀਓ ਪੈ ਗਈ, ਫਿਰ ਜਿਹੜਾ ਫਿਰ ਜਿਹਦੇ ਕਰਮਾਂ 'ਚ ਉੱਥੇ ਜਾਣੀਆਂ।
ਠੀਕ ਹੈ। ਤੇ ਅਠਾਰਾਂ ਨੂੰ ਸੱਤ ਵਜੇ ਵੀਡੀਓ ਪੈ ਜਾਣੀ ਆ।
ਆ ਮੁੜ ਕੇ ਤੁਹਾਨੂੰ ਨਾ ਫੋਨ ਲਾਵੇ ਸੋਨੂੰ ਭਾਈ ਨੇ ਚਾਰ ਹਜ਼ਾਰ ਰੁਪਏ ਨਹੀਂ ਸਾਡਾ ਵਾਪਸ ਕੀਤਾ, ਉਹ ਨਹੀਂ ਕੀਤਾ, ਉਹ ਨਹੀਂ ਹੋਣਾ ਮੁੜ ਕੇ।
ਠੀਕ ਆ।
ਹਾਂ, ਤਿੰਨ ਦਿਨ ਹੋ ਗਏ ਸਾਂਭ ਦਿੱਤੇ ਡੰਗਰ ਦੇ ਦੁੱਧ ਆਪਾਂ ਚੋ ਲਿਆ।
ਠੀਕ ਆ। ਤੇ ਚਲੋ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਝੋਟੀ ਆ, ਇਹਦੇ ਤੋਂ ਹੀ ਆਪਾਂ ਸ਼ੁਰੂਆਤ ਕਰਨੀ।
ਉਹ ਜੀ ਭਾਈ ਇਹ ਸੂਈ ਨੂੰ ਇਹਨੇ ਸੱਤ ਅੱਠ ਦਿਨ ਹੋ ਗਏ ਅੱਜ ਬੱਚਾ ਦਾ।
ਆ ਬੱਚਾ ਜਿਹਦਾ ਜਿਹੜਾ।
ਹਾਂ,
ਠੀਕ ਆ, ਤੇ ਖੋਲੋ ਫਿਰ।
ਸੀਲ ਬੜੀ ਭਾਜੀ, ਬਹੁਤੀ ਸੀਲ, ਪਹਿਲਾ ਸੂਆ, ਬਹੁਤੀ ਜ਼ਿਆਦਾ ਸੀਲ ਜੇ।
ਸੂਆ ਕਿੰਨਵਾਂ ਜੇ? ਠੀਕ ਹੈ,
ਆ ਠੰਡੀ ਧੀਰੀ ਬਹੁਤ ਸੀਲ ਆ ਝੋਟੀ, ਵੇਖੋ ਜਿੱਦਾਂ ਮਰਜ਼ੀ ਰਹੋ, ਭਾਵੇਂ ਇਦਾਂ ਬੈਠੇ ਰਹੋ, ਇਹਦੇ ਕੋਲ ਲੱਤਾਂ ਮਾਰਨ ਵਾਲੀ ਆ।
ਠੀਕ ਹੈ, ਠੀਕ ਹੈ,
ਆਵੇ ਇਦਾਂ ਭਾਵੇਂ ਥੱਲੇ ਬਹਿ ਜਾਓ, ਬਹੁਤੀ ਸੀਲ ਆ ਤੇ ਕਰਮ ਵਾਲੀ।
ਠੀਕ ਹੈ, ਲੈ ਜਾਓ ਫਿਰ। ਸੀਲਸ ਲੱਗ ਗਿਆ ਜਿਹੜੀ ਪੂਰੀ ਝੋਟੀ।
ਆਹੋ, ਰੱਸਾ ਸੁੱਟ ਕੇ ਇਦਾਂ ਬਹਿ ਜਾਓ ਜਿੱਥੇ ਮਰਜ਼ੀ ਆਵੇ, ਥੱਲੇ ਬਹਿ ਜਾਓ। ਉਹ ਨਹੀਂ ਕੋਈ ਲੱਤਾਂ ਮਾਰਨ ਵਾਲੀ ਹੈਗੀ ਕਰਮ ਵਾਲੀ।
ਠੀਕ ਹੈ। ਬਾਕੀ ਥੱਲਿਆਂ ਵੀ ਕੰਪੈਕਟ ਜੇ ਹਵਾਨੇ ਦੀ ਮਾਲਕ ਆ ਜਿਹੜੀ,
ਸੱਤ ਕਿਲੋ ਭਾਈ ਦੁੱਧ ਜੇ ਤਿਆਰ ਮੌਕੇ ਵਾਲਾ।
ਤਿਆਰ ਜਿਹੜਾ ਮੌਕੇ ਤੇ।
ਮੇਰੇ ਕੋਲ ਕੋਈ ਦੋ ਡੰਗ ਚੋ ਖੜੇ ਤੇ ਭਾਵੇਂ ਤਿੰਨ ਡੰਗ ਚੋ ਖੜੇ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਭਾਈ ਜੇ ਜ਼ਿਆਦਾ ਨਹੀਂ, ਅੱਠ ਨੌ ਕਿਲੋ ਆਰਾਮ ਨਾਲ ਭਰੀ ਜੋ ਝੋਟੀ ਚੰਗੀ ਹੈ, ਸੋਹਣੀ ਹੈ, ਸੀਲ ਸਾਲਿਆ।
ਤੇ ਇਹਦਾ ਫਿਰ ਮੁੱਲ
ਦੇਖੋ ਥਣ ਛੱਡਿਆ ਸਿੱਧਾ ਸਾਹਿਬ ਦੇ। ਇਹ ਭਾਈ ਹਾਂ ਨਹੀਂ ਦਵਾਂਗੇ ਛਪੰਜਾ ਹਜ਼ਾਰ ਦੀ, ਸਿਰਫ ਪੰਜ ਸੌ ਰੁਪਏ ਛੋੜ ਕਰਾਂਗੇ, ਪਚਵੰਜਾ ਹਜ਼ਾਰ ਦੇ ਦਾਂਗੇ ਪੂਰੇ ਪਚਵੰਜਾ ਝੋਟੀ ਦਾ।
ਛਪੰਜਾ ਹਜ਼ਾਰ ਦੀ। ਠੀਕ ਆ।
ਚਲੋ ਮੌਕੇ ਤੇ ਕੋਈ ਸੌ ਦੋ ਸੌ ਮਾਨਤਾਨ ਕਰ ਦਾਂਗੇ, ਫੋਨ ਲਾਵੇ।
ਚਲੋ ਉਹਦੇ ਕੋਲ ਫੋਨ ਲਾਵੇ ਕਰੀ, ਮਾਨਤਾਨ ਹੋ ਜਾਊਗਾ ਨਾ। ਤੇ ਹੁਣ ਆ ਗਈ ਆਪਣੇ ਕੋਲ ਦੂਸਰਾ ਨੰਬਰ।
ਇਹਨਾਂ ਦੇ ਭਾਜੀ ਇੰਨੇ ਫੋਨ ਆਏ ਬੁਰੀ ਮੱਝ ਦੇ, ਉਹਦੇ ਇੰਨੇ ਫੋਨ ਆਏ ਸਾਰੇ, ਫਿਰ ਸਾਈ ਉਹਨੇ ਪਾਤੀ, ਫਿਰ ਤਿੰਨਾਂ ਦਾ ਸੌਦਾ ਕਰ ਲਿਆ।
ਚਲੋ ਬਾਕੀ ਹੁਣ ਕੋਈ ਫੋਨ ਲਾ ਕੇ ਪੁੱਛ ਲਿਆ ਨਾ ਫਿਰ।
ਹਾਂ ਹਾਂਜੀ,
ਇਹਦਾ ਬੱਚਾ ਉਹ ਜੇ ਉੱਚਾ ਬੱਚਾ ਥੋੜਾ ਜਿਹਾ।
ਇਹ ਦੋ ਦੰਦ ਝੋਟੀ ਜੇ, ਇਹ ਦੋਂਦੀ ਜੇ।
ਠੀਕ ਆ।
ਹਾਂ, ਭਾਵੇਂ ਮੂੰਹ ਫੜ ਕੇ ਆਣ ਕੇ ਆਪਣੀ ਚੈੱਕ ਕਰਕੇ ਖੜੇ ਮੇਰੇ ਕੋਲ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਕੋ ਭਾਜੀ ਸਾਢੇ ਪੰਜ ਪੌਣੇ ਕਿ ਛੇ ਕਿਲੋ ਹੈਗਾ ਜੀ।
ਠੀਕ ਆ।
ਹਾਂ,
ਆ ਦੇਖ ਸਕਦੇ ਛੋਟਾ ਹੀ ਸਿੰਗ ਇਹਦਾ, ਬਾਕੀ ਕੱਦ ਕਾਠ ਚੰਗਾ ਵਾ।
ਅੱਜ ਕੱਲ੍ਹ ਵੇਲੋ ਮੇਰੇ ਜਿਹਦੀ ਹਿਸਾਬ ਨਾਲ ਆ ਵੇਲੋ ਦੋਂਦੀ ਸੂ।
ਠੀਕ ਆ।
ਇਹਦਾ ਆਹ ਬੱਚਾ ਨਿਗਾਹ ਇਹ ਵੀ ਬੱਚਾ ਮਹੀਨੇ ਦਾ ਲਾ ਲਓ, ਡੇਢ ਦਾ ਮਹੀਨੇ ਲੱਗ ਜਾਏ, ਡੇਢ ਦੇ
ਚਲੋ ਫਿਰ। ਹਾਂ ਜੀ, ਬੱਚਾ ਕੱਟਾ ਕੱਟੀ ਜੇ ਮਗਰ?
ਬੱਚਾ।
ਮਗਰ ਕੱਟਾ ਜੀ। ਤੇ ਆ ਥਣ ਇਹਦੇ ਵੀ ਦੇਖ ਸਕਦੇ ਲਾਗੇ। ਤੇ ਇਹਦਾ ਫਿਰ ਮੁੱਲ
ਇਹ ਦੇ ਦਈਏ ਭਾਈ ਪੰਤਾਲੀ ਹਜ਼ਾਰ ਦੀ।
ਪੰਤਾਲੀ ਹਜ਼ਾਰ ਦੀ।
ਹਾਂ,
ਚਲੋ ਬਾਕੀ ਛੋਟ ਛਾਟ ਕਰ ਦਾਂਗੇ।
ਤਰਤਾਲੀ ਹਜ਼ਾਰ ਦੀ ਭਾਈ ਹਾਂ ਨਾ ਦੇ ਦਾਂਗੇ ਵੀ ਅੱਜ।
ਠੀਕ ਹੈ ਜੀ, ਠੀਕ ਹੈ।
ਹਾਂ
ਤੇ ਹੁਣ ਇੱਕ ਆ ਬੂਰੀ ਆ ਗਈ ਆਪਣੇ ਕੋਲ।
ਹਾਂਜੀ, ਬੂਰੀ ਦਾ ਦੁੱਧ ਭਾਜੀ ਅੱਠ ਕਿਲੋ ਜੇ,
ਹੈਗਾ ਪੱਕਾ ਦੁੱਧ ਅੱਠ ਲੀਟਰ?
ਸਾਢੇ ਸੱਤ ਕਿਲੋ ਮੇਰੇ ਕੋਲ ਕੋਈ ਲੀਟਰ ਮਾਰ ਮਾਰ ਖੜੇ ਕੰਡੇ ਵਾਲਾ ਦੁੱਧ ਤੋਲ ਕੇ।
ਅੱਛਾ, ਠੀਕ, ਤੋਰੋ ਫਿਰ ਇਹਨਾਂ ਕਰੀ।
ਹਾਂ, ਚਾਲੀ ਦਿਨ ਨੂੰ ਬਣੀ ਹੋਈ ਜੇ।
ਹੈਗੀ ਇਹ ਬੱਚੇ ਤੋਂ ਬਿਨਾਂ ਹੀ ਆ। ਸਾਢੇ ਸੱਤ ਅੱਠ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਕੱਦ ਕਾਠ ਚੰਗਾ ਵਾ, ਤਰ੍ਹਾਂ ਕਿ ਥੱਲਿਓਂ ਵੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ। ਤੇ ਮਿਲਦੀ ਕਿੱਦਾਂ ਜੇ?
ਇਹ ਇੱਕ ਟਾਈਮ ਭਰ, ਇੱਕ ਟਾਈਮ ਟੀਕਾ ਲਵਾ ਜੀ, ਕਈ ਵਾਰ ਦੋ ਦੋਵਾਂ ਟਾਈਮ ਭਰ ਗਈ।
ਇੱਕ ਟਾਈਮ ਪਹਾੜੇ ਤੇ, ਇੱਕ ਟਾਈਮ ਟੀਕੇ ਤੇ।
ਕੱਦ ਵੇਖ ਲਓ ਕਿੰਨੀ ਜੇ, ਆਮੀ ਨਾਲ ਉੱਚੀ ਜੇ।
ਕੱਦ ਕਾਠ ਤੇ ਜਿਹੜੀ ਚੰਗੀ ਉੱਚੀ ਆ, ਇਹਨੇ ਸੱਜਰ ਨੇ ਦੁੱਧ ਉਮੀਦ ਹੈ ਚੰਗਾ ਕੱਢਿਆ ਹੋਣਾ ਵਾ, ਦੁੱਧ ਵਾਲੀ ਨਿਸ਼ਾਨੀ ਜੇ ਚੰਗੀ।
ਦੁੱਧ ਭਾਜੀ ਸਤਾਰਾਂ ਤੋਂ ਪਲੱਸ ਹੀ ਗਈ ਜੇ ਵੀ।
ਅੱਛਾ, ਆਈ ਚੰਗੀ ਸਾਂਭ ਵਾਲੇ ਘਰੋਂ ਆ।
ਹਾਂ, ਚਾਲੀ ਦਿਨ ਬਣੀ ਨੂੰ ਹੋਏ ਜੇ, ਜੇ ਕੋਈ ਡਾਕਟਰ ਚੈੱਕ ਕਰਦਾ ਚਾਲੀ ਦਿਨ ਮੇਰੇ ਕੋਲ ਕਰਾ ਕੇ ਦੇਖ ਲਿਆ ਕੇ।
ਠੀਕ ਆ,
ਹਾਂ,
ਚਲੋ ਬੰਦ ਫਿਰ। ਆ ਮਿਲਕ ਮੇਨ ਦੇਖ ਸਕਦੇ ਆਪਾਂ, ਚੰਗੀ ਮਿਲਕ ਮੇਨ ਗਾਵਾਂ ਵਾਂਗੂ ਲੱਗੀ ਆ।
ਦੁੱਧ ਦਾ ਏਡਾ ਸੰਘਣਾ ਜੀ ਕੁੜੀ ਹੁੰਦਾ। ਦੁੱਧ ਭਾਜੀ ਬੜਾ ਸੰਘਣਾ ਜਿਹਦਾ।
ਠੀਕ ਆ, ਤੇ ਇਹਦਾ ਮੁੱਲ ਫਿਰ
ਜਿਹਦਾ ਪੰਜਾਹ ਦੀ ਅੜਤਾਲੀ ਹਜ਼ਾਰ ਦੇ ਦਾਂਗੇ ਵੀ, ਪੰਤਾਲੀ ਦੇ ਦਾਂਗੇ।
ਪੰਜਾਹ ਹਜ਼ਾਰ ਦੇ। ਅੱਛਾ, ਅਠਤਾਲੀ ਦੀ ਦੇ ਦੇ। ਠੀਕ ਆ, ਤੇ ਆ ਗੱਬਨ ਜੇ।
ਹਾਂ, ਇਹ ਗੱਬਨ ਜੇ,
ਠੀਕ ਆ,
ਇਹ ਲੈ ਜੂ ਪੰਜ ਸੱਤ ਦਿਨ,
ਬਾਕੀ ਛੋਟੇ ਸਿੰਗ ਦੀ ਝੋਟੀ ਹੈ ਵੀ, ਸੂਆ ਪਹਿਲਾਂ ਹੀ ਸੂਣਾ ਇਹਨੇ।
ਸੂਆ ਪਹਿਲਾਂ ਹੀ
ਚਲੋ ਲੈ ਜਾਓ ਅੰਦਰ ਨੂੰ। ਬਾਕੀ ਥੱਲਿਓਂ ਚੰਗੀ ਭਰ ਜਾਣੀ ਹੈ ਵੀ ਸੂਣ ਤੱਕ, ਦੱਸ ਦੇਣਾ ਜਿੰਨੇ ਲੈ ਜਾਣੇ ਆ।
ਦੇਣਾ ਦਸ ਲੈ ਜੂ ਭਾਜੀ, ਇਹ ਪੈਸਾ ਲਾ ਦਸ ਤੋਂ ਦੋ ਚਾਰ ਭਾਈ ਵੱਧ ਵੀ ਖੜ ਸਕਦੀ ਏ।
ਆਹ ਦੇਖ ਸਕਦੇ, ਥਣ ਵੀ ਚੰਗਾ ਲੱਗਾ ਵਾ, ਤੇ ਬਾਕੀ ਦਿਨ ਕੋਈ ਵੱਧ ਵੀ ਖੜ ਸਕਦੀ ਆ, ਉਸ ਹਿਸਾਬ ਨਾਲ ਆਪਣਾ ਕੋਈ ਵੀਰ ਸੋਚ ਸਮਝ ਕੇ ਖੜੇ। ਸੂਆ ਇਹਦਾ ਪਹਿਲਾਂ ਹੀ ਆ, ਤੇ ਇਹਦਾ ਫਿਰ ਮੁੱਲ ਛਿਆਲੀ ਹਜ਼ਾਰ।
ਛਿਆਲੀ ਹਜ਼ਾਰ ਦੇ ਦਾਂਗੇ, ਪੰਤਾਲੀ ਦੀ ਵੀ ਦੇ ਦਾਂਗੇ।
ਅੱਛਾ, ਇਹ ਵੀ ਪੰਤਾਲੀ ਦੀ, ਤੇ ਬਾਕੀ ਵਿੱਚੋਂ ਚਲੋ।
ਹਾਂ, ਮਾਂ ਤਾਂ ਤੇ ਭਾਜੀ ਹਰ ਇੱਕ ਨੇ ਕਰਾਉਣਾ ਹੀ ਕਰਾਉਣਾ।
ਤੇ ਸੂਆ ਉਹ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਭਾਈ ਪਹਿਲਾਂ ਨੇ ਐਵੇਂ ਹੁਣ ਅਸੀਂ ਕਿਹਾ ਕਿ ਦਸ ਕਿਲੋ, ਅੱਠ ਸੱਤ ਕਿਲੋ ਤੇ ਕੱਢੀ ਜਾਊਗੀ।
ਹਾਂਜੀ,
ਕੀ ਆ ਇਹਨੂੰ ਕੀ ਆ, ਕੱਦ ਕਾਠ ਦੀ ਚੰਗੀ ਆ, ਵਜਨ ਵਜਨ ਵਾਲੀ ਆ।
ਠੀਕ ਆ, ਠੀਕ ਹੈ ਜੀ।
ਹਾਂ,
ਬਾਕੀ ਜਿਹੜੀਆਂ ਸੂਈਆਂ ਵਾ ਉਹ ਆਪਣੀਆਂ ਦੋ ਟਾਈਮ ਚਵਾਈ ਕਰਕੇ ਖੜੋ, ਤੇ ਜਿਹੜੀਆਂ ਗੱਭਣਾਂ ਵਾ ਉਹ ਪਾਸ ਕਰਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਜੀ।
ਹੋਇਆ ਸਿੰਘ।